ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਨਾਮ ਦੋਸਤੋ ਵੀਰ ਦਾ ਟਹਿਲ ਸਿੰਘ, ਪਿੰਡ ਢੋਟੀਆਂ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੋਸਤੋ ਇੱਕ ਗਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਗਾਂ ਹੈ ਦੋਸਤੋ ਗੱਭਣਿਆ, ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਆ, ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗਾਂ ਦੋਸਤੋ ਵੀਰ ਦੇ ਕੋਲ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਵੀਡੀਓ ਚਲਾਉਣ ਤੋਂ। ਬਾਕੀ ਦੋਸਤੋ ਇਹ ਬਹਿਣੀ ਵਾਲਾ ਥਣ ਜਿਹੜਾ ਬੈਕ ਸਾਈਡ ਦਾ, ਇਹ ਥਣ ਤੋਂ ਤਿੱਲੜਿਆ ਗਾਂ ਦੋਸਤੋ। ਇਹ ਸੂਆ ਦੋਸਤੋ ਤੀਜਾ ਸੂਣੀ ਆ। ਬਾਕੀ ਦੀ ਡਿਟੇਲ ਦੋਸਤੋ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਆ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ?
ਐਨ ਵਧੀਆ ਭਾਜੀ।
ਐਡਰੈਸ ਬੋਲ ਦੀਂ ਵੀਰ ਆਪਣੇ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਯਾਰ ਤਰਨਤਾਰਨ।
ਹਾਂਜੀ।
ਪਿੰਡ ਢੋਟੀਆਂ।
ਹਾਂਜੀ। ਫੋਨ ਨੰਬਰ ਤੇ ਨਾਮ ਦੱਸ ਦੀ ਵੀਰ।
95927।
ਹਾਂਜੀ।
44370।
ਨਾਮ ਹੀ ਦੱਸ ਦੀ ਵੀਰ ਆਪਣਾ।
ਟਹਿਲ ਸਿੰਘ।
ਟਹਿਲ ਸਿੰਘ ਨਾਮ। ਜਿਹੜੀ ਵੀਰ ਗਾਂ ਆਪਾਂ ਸੇਲ ਕਰਨੀ ਆ, ਸੂਆ ਕਿੰਨਾ ਸੂਣੀ ਹੈ?
ਇਹ ਤੀਜੇ ਸੂਏ ਸੂੰਦੀ ਭਾਜੀ।
ਤੀਜਾ ਸੂਆ ਸੂਣੀ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਵੀਰ ਖੜਦੀ ਹੈ ਸੂਣ ਦੇ ਵਿੱਚ?
ਇਹ 13 14 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਯਾਨੀ ਕਿ ਵਿਸਾਖੀ ਦੇ ਲਾਗੇ ਜਾ ਕੇ ਦਿਨ ਤੇ ਪੂਰੇ ਹੁੰਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਘਰੇਲੂ ਗਾਂ ਕਿ ਜਾਂ ਆਪਾਂ ਖਰੀਦ ਕੇ ਲਿਆਂਦੀ?
ਨਹੀਂ, ਘਰੇਲੂ ਜੀ।
ਘਰੇਲੂ ਹੀ ਹੈ ਜੀ।
ਹਾਂਜੀ।
ਤੇ ਜਿਹੜਾ ਇਹ ਥਣ ਆ ਇਹਦਾ ਘੱਟ ਹੋਇਆ, ਇਹ ਮਤਲਬ ਜਮਾਂਦਰੂ ਹੀ ਹੈ ਕਿ ਜਾਂ ਹੁਣ ਹੋਇਆ ਕਿਤੇ?
ਨਹੀਂ, ਸਾਡੇ ਲੱਗੇ ਸੀ ਮਿਸਤਰੀ।
ਅੱਛਾ ਜੀ।
ਉਥੋਂ ਨੱਪ ਨੂਪ ਆ ਗਈ, ਰੋੜਿਆਂ 'ਚ ਬੱਝੀ ਰਹੀ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਪਹਿਲੋਂ ਚੱਲਦਾ ਹੈ।
ਪਹਿਲਾਂ ਚੱਲਦਾ ਹੈ।
ਠੀਕ ਹੈ, ਹੁਣ ਧਾਰ ਧੂਰ ਉਹਦੀ ਚ
ਧਾਰਾਂ ਉਹਦੀਆਂ ਬਰੀਕ, ਆਪਾਂ ਭਰ ਦੇਣੀ ਤਿੱਲਰ ਕਰਕੇ।
ਤਿੱਲੜ ਕਰਕੇ ਦੇਣੀ ਹੈ। ਕਿੰਨਾ ਕੁ ਦੁੱਧ ਨੇ ਚਵਾਇਆ ਪਹਿਲੇ ਸੂਏ?
ਪਹਿਲੇ ਸੂਏ ਨੇ ਦਿੱਤਾ ਜੇ 16 17 ਕਿਲੋ ਦੁੱਧ ਹੈਗਾ ਜੀ।
16 17 ਕਿਲੋ ਦੁੱਧ ਚਵਾਇਆ। ਚੋਣ ਚਾਣ ਦੇ ਵਿੱਚ ਐ ਵਧੀਆ ਸੀ?
ਐ ਵਧੀਆ ਜੀ।
ਠੀਕ ਹੈ ਜੀ। ਤੋਰ ਕੇ ਦਿਖਾਈਏ ਵੀ ਥੋੜੀ ਜਿਹੀ ਖੁੱਲ ਗਈ। 16 ਤੋਂ 17 ਲੀਟਰ ਦੁੱਧ ਦੋਸਤੋ ਇਹਨੇ ਪਹਿਲੇ ਸੂਏ ਚਵਾਇਆ, ਦੂਜੇ ਸੂਏ ਚਵਾਇਆ ਵਾ, ਹੁਣ ਤੀਜਾ ਸੂਆ ਸੂਣੀ ਆ। 13 14 ਤਰੀਕ ਨੂੰ ਦਿਨ ਵੀਰ ਕਹਿੰਦਾ ਵੀ ਇਹਦੇ ਜਿਹੜੇ ਆ ਮੁਕੰਮਲ ਜਿਹੜੇ ਪੂਰੇ ਹੁੰਦੇ ਆ, ਯਾਨੀ ਕਿ ਵਿਸਾਖੀ ਦੇ ਲਾਗੇ ਬੰਨੇ ਜਾ ਕੇ। ਸਾਹੀਵਾਲ ਨਾਲ ਦੋਸਤੋ ਕ੍ਰੋਸ ਅੰਗ ਰੱਖਦੀ ਆ। ਬਾਕੀ ਤੁਸੀਂ ਚੈੱਕ ਕਰ ਲਿਓ ਅਡਰ ਕੁਆਲਿਟੀ ਦੀ, ਗਾਂ ਦੀ ਥਣਾਂ ਥੁਣਾਂ ਦੀ ਜਿਹੜੀ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਵਿਖਾ ਦੂੰਗਾ ਤੁਹਾਨੂੰ।
ਬਾਹਰ ਨੂੰ ਲੈ ਜੀ।
ਆ ਥੋੜੀ ਜਿਹੀ ਲੰਮੀ ਤੋਰ ਦੇ। ਲਓ ਜੀ ਦੋਸਤੋ, ਚੈੱਕ ਕਰ ਲਓ। ਪਸ਼ੂ ਗੱਭਣ ਆ ਦੋਸਤੋ, ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਲੈ ਵੀਰ ਮੋੜ ਲੈ।
ਦੋਸਤੋ, ਗਾਂ ਦਾ ਜਿਹੜਾ ਸਟ੍ਰੈਚਰ ਹੈ ਬਹੁਤ ਵੱਡਾ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਸੂਆ ਦੋਸਤੋ ਤੀਜਾ ਸੂਣੀ ਆ ਵੀਰ ਕਹਿੰਦਾ, ਬਾਕੀ ਤੁਸੀਂ ਅੰਦਾਜ਼ਾ ਲਾ ਲਿਓ ਜੀ। ਆਹ ਦੋਸਤੋ ਜਿਹੜਾ ਬਹਿਣੀ ਵਾਲਾ ਥਣ ਆ ਤਾਂ ਬੈਕ ਸਾਈਡ ਦਾ ਇਹ ਥਣ ਦੋਸਤੋ ਘੱਟ ਆ। ਬਾਕੀ ਤੁਸੀਂ ਜਿਹੜੀ ਮਿਲਕ ਵੈਨਸ ਹਵਾਨੇ ਤੇ ਚੈੱਕ ਕਰ ਸਕਦੇ ਜੀ। ਅੱਛਾ ਵੀਰ, ਹੱਥ ਤੋਂ ਲਾਉਣ ਦੀ ਆ, ਲਾ ਕੇ ਦਿਖਾ ਦਈਏ ਹੱਥ ਮਾੜਾ ਜਿਹਾ ਵੀਰ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਕਰ ਲਓ ਚੈੱਕ, ਪੂਰੀ ਸੀਲਸ ਲੱਗ ਗਿਆ ਜੀ। ਠੀਕ ਹੈ, ਠੀਕ ਹੈ ਵੀਰ ਜੀ, ਠੀਕ ਹੈ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਨਾ?
ਮੁੱਲ 55,000 ਕਰਦੇ ਜੀ ਆਪਾਂ।
ਕਿੰਨਾ ਕੁ ਮਾਨਤਾਨ ਹੋ ਸਕਦਾ ਜਿਹੜਾ ਦੇਣ ਲੈਣੀ ਹੈ, ਜਿਹੜਾ ਆਪਾਂ ਮਤਲਬ ਜਿੰਨੇ ਕੁ ਦੀ ਆਪਾਂ ਦੇ ਹੀ ਕਿਤਨੀ ਹੈ?
53,000 ਚ ਕਰ ਦਾਂਗੇ।
53,000?
53 ਚ ਕਰ ਦਾਂਗੇ ਹੋਰ।
ਠੀਕ ਹੈ ਜੀ।
ਮੁੱਲ 55, 53 ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 55,000 ਰੁਪਿਆ ਜਿਹੜੀ ਡਿਮਾਂਡ ਰੱਖੀ ਗਈ ਆ ਤੇ 53,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਣ ਤਾਣ ਛੋਟ ਛੱਪਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਤੁਹਾਨੂੰ ਇੱਕ ਨੇੜ ਤੋਂ ਚੈੱਕ ਕਰਵਾ ਦੇਣਾ। ਬੈਕ ਸਾਈਡ ਦਾ ਦੋਸਤੋ ਬਹਿਣੀ ਵਾਲਾ ਥਣ ਜਿਹੜਾ ਵਾ ਉਹ ਦੋਸਤੋ ਇਹਦਾ ਅੱਧਾ ਗਿਆ ਤਕਰੀਬਨ, ਧਾਰਾਂ ਆਉਂਦੀਆਂ ਪਰ ਵੀਰ ਕਹਿੰਦਾ ਤਿੱਲੜ ਕਰਕੇ ਵੀਰ ਕਹਿੰਦਾ ਦੇਵਾਂਗੇ।
ਆਪਾਂ ਦੇਣੀ ਤਿੱਲਰ ਕਰਕੇ।
ਇਹਦੀ ਬੈਕ ਸਾਈਡ ਤੋਂ ਦੋਸਤੋ ਅਡਰ ਕੁਆਲਿਟੀ ਚੈੱਕ ਕਰ ਲਓ। ਬਾਕੀ ਤਿੰਨ ਥਣ ਵੀਰ ਇਹ ਬਰਾਬਰ ਚੱਲਦੇ ਨਾ ਪ੍ਰੋਪਰ ਸੇ?
ਹਾਂਜੀ ਹਾਂਜੀ, ਤਿੱਪ ਕੇ ਖੜੇ ਜਿੰਨੇ ਵੀ ਹੋਣਾ ਨਾ ਵੀਰ ਭਰਾ ਨੇ।
ਠੀਕ ਹੈ ਜੀ।
ਸਾਈ ਪਾਉਣ ਦੀ ਨੀ ਲੋੜ, ਸਿੱਧਾ ਆ ਗਏ ਤਿੱਪੇ ਖੜੇ।
ਠੀਕ ਹੈ ਜੀ।
ਹਾਂਜੀ।
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਟਹਿਲ ਸਿੰਘ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
9592744370।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।